ਫਾਜ਼ਿਲਕਾ ਦੇ ਪਿੰਡ ਸੁਰੇਸ਼ ਵਾਲਾ ਸੈਣੀਆ ਦੇ ਇੱਕ ਖੇਤ ਦੇ ਵਿੱਚੋਂ ਲੰਘਣ ਵਾਲੇ ਰਸਤੇ ਨੂੰ ਲੈ ਕੇ ਰੌਲਾ ਪੈ ਗਿਆ। ਆਰੋਪ ਲਗਾਏ ਜਾ ਰਹੇ ਹੈ ਕਿ ਖੇਤ ਮਾਲਕ ਵੱਲੋਂ ਰਸਤੇ ਨੂੰ ਵਾਹ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਕਿਸਾਨਾਂ ਵੱਲੋਂ ਇੱਥੇ ਰੋਸ ਜਤਾਇਆ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਖੇਤਾਂ ਨੂੰ ਜਾਣ ਵਾਲੇ ਰਸਤੇ ਨੂੰ ਵਾਹ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਉਹਨਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਨੇ ਦੱਸਿਆ ਕਿ ਇਸ ਰਸਤੇ ਨੂੰ ਪ੍ਰਸ਼ਾਸਨ ਵੱਲੋਂ ਇੱਥੇ ਬਣਵਾਇਆ ਗਿਆ ਸੀ ਅਤੇ ਬਿਜਲੀ ਦੇ ਖੰਭੇ ਇੱਕ ਪਾਸੇ ਕਰਵਾਉਣ ਦੇ ਲਈ ਉਹਨਾਂ ਦਾ ਕਾਫੀ ਖਰਚ ਆਇਆ ਸੀ। ਉਹਨਾਂ ਨੇ ਕਿਹਾ ਕਿ ਹੁਣ ਇਸ ਇਸ ਰਸਤੇ ਨੂੰ ਵਾਹ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਉਹਨਾਂ ਨੂੰ ਖਾਸੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਹੈ।
ਜੀ ਅੰਕਲ ਜੀ, ਕੀ ਨਾਂ ਤੁਹਾਡਾ?
ਬਖਸ਼ੀਸ਼ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ, ਇਹ ਦੋ ਭਰਾ ਹੈ। ਇਹਨਾਂ ਦੇ ਪਹਿਲਾਂ ਜਿਹੜਾ ਰਸਤਾ ਪੱਕਾ ਤੁਹਾਨੂੰ ਦਿਸ ਰਿਹਾ ਹੈ, ਪਹਿਲਾਂ ਇੱਥੋਂ ਚੱਲਦਾ ਸੀ। ਦੋਵੇਂ ਭਰਾ ਆਪਸ ਵਿੱਚ ਲੜ ਪਏ। ਇਹਨਾਂ ਨੇ ਇਸ ਤੋਂ ਅੱਗੇ ਜਿਹੜਾ ਹੈ ਨਾ ਦੋ- ਦੋਨੋਂ ਪਾਸੇ ਇਹਨਾਂ ਦੀਆਂ ਪੈਲੀਆਂ, ਆਪਸ ਵਿੱਚ ਲੜੇ ਤੇ ਇਹ ਦੋਨਾਂ ਨੇ ਬੰਦ ਕਰਤਾ। ਬੰਦ ਕਰਤਾ ਤਾਂ ਹੁਣ ਲੰਘਣਾ ਤਾਂ ਸੀਗਾ ਹੀ, ਲੰਘਣ ਨਾ ਦਿੱਤਾ ਇਹਨਾਂ ਨੇ। ਮਿੰਨਤਾਂ ਮੁੰਨਤਾਂ ਇਹਨਾਂ ਨੇ ਬਥੇਰੀਆਂ ਕੀਤੀਆਂ। ਫਿਰ ਕੀ ਜੀ, ਇਹ ਕਹਿੰਦੇ ਵੀ ਤੁਸੀਂ ਜਿੱਥੋਂ ਦੀ ਸਰਕਾਰੀ ਰਾਹ ਨਾ ਉੱਥੋਂ ਦੀ ਲੰਘੋ। ਫਿਰ ਅਸੀਂ ਡੀਸੀ ਮੈਡਮ ਸਾਹਿਬ ਨੂੰ ਮਿਲੇ, ਉਹਨਾਂ ਨੇ ਕਿਰਪਾ ਕੀਤੀ, ਸਾਡਾ ਕੰਮ ਜਲਦੀ ਕਰਵਾਤਾ। ਪਟਵਾਰੀ ਆਇਆ, ਪ੍ਰਸ਼ਾਸਨ ਨੇ ਜਿਹੜੇ ਕਾਨੂੰਨ ਮਤਲਬ ਸਰਕਾਰੀ ਕਾਰਵਾਈ ਕੀਤੀ, ਇਹ ਕਰਵਾਤਾ। ਅਸੀਂ ਆਪ ਮਿੱਟੀ ਦੀਆਂ ਟਰਾਲੀਆਂ ਸੁੱਟ ਕੇ ਇਹ ਰਾਹ ਉੱਚਾ ਕੀਤਾ। ਹੁਣ ਉਹ ਆਪਸ ਵਿੱਚ ਸਹਿਮਤ ਹੋ ਗਏ ਹੁਣ ਦੋਵੇਂ ਭਰਾ। ਹੁਣ ਉਹਨਾਂ ਨੇ ਅੱਜ ਦੁਪਹਿਰੇ ਇਹ ਜਿਹੜਾ ਰਾਹ ਫਿਰ ਬੰਦ ਕਰਤਾ।
ਇਹ ਸਰਕਾਰੀ ਰਸਤਾ ਹੈ ਜੀ?
ਹਾਂ, ਇਹ ਬਿਲਕੁਲ ਸਰਕਾਰੀ ਹੈ ਜੀ, ਇਹ ਸਰਕਾਰੀ ਰਸਤਾ।
ਇਹ ਸਰਕਾਰੀ ਰਸਤਾ ਹੈ।
ਤੇ ਫਿਰ ਢਾਹ ਇਹਨਾਂ ਨੇ ਬ- ਇਹਨੂੰ ਵਾਹ ਕਿਉਂ ਦਿੱਤਾ ਜੀ ਰਸਤੇ ਨੂੰ?
ਇਹ ਆ ਉਹਨਾਂ ਦੇ ਆਂਦੇ ਹੁਣ ਤੁਸੀਂ ਉੱਧਰ ਦੀ ਲੰਘੋ।
ਇੱਧਰ ਦੀ।
ਬਦਮਾਸ਼ੀ ਹੈ ਜੀ, ਬਦਮਾਸ਼ੀ।
ਬਦਮਾਸ਼ੀ ਵੀ ਪਹਿਲਾਂ ਪਹਿਲਾਂ ਕਹਿੰਦੇ ਸੀ ਵੀ ਤੁਸੀਂ ਜਿੱਥੋਂ ਦੀ ਸਰਕਾਰੀ ਰਾਹ ਉੱਥੋਂ ਦੀ ਲੰਘੋ,
ਹੂੰ
ਇਹਨਾਂ ਪਹਿਲਾਂ ਆਪ ਹੀ ਵੇਖੀ
ਅਤੇ ਜਦੋਂ ਸਰਕਾਰੀ ਰਾਹ ਫਿਰ ਅਸੀਂ ਪ੍ਰਸ਼ਾਸਨ ਨੂੰ ਮਿਲੇ ਵੀ ਸਾਨੂੰ ਰਸਤਾ ਤਾਂ ਦਿਓ। ਕੰਮ ਦੇ ਦਿਨ ਸੀ, ਉਦੋਂ ਵੀ ਅਸੀਂ ਖੱਜਲ ਖੁਆਰ ਹੋਏ।
ਪਿਛਲੇ ਤੇਰਾਂ ਮਹੀਨੇ ਹੋ ਗਏ।
ਤੇਰਾਂ ਚੌਦਾਂ ਮਹੀਨੇ ਹੋ ਗਏ ਸੀ ਉਧਰ ਦੀ ਜਾਂਦਾ ਰਿਹਾ, ਕੋਈ ਜੰਡ ਵਾਲੇ ਵੱਲ ਦੀ ਜਾਂਦਾ ਰਿਹਾ, ਕੋਈ ਮੇਰੀ ਹੁਣ ਪੈੜੀ ਜਿਵੇਂ ਮਤਲਬ ਲਾਸਟ ਤੇ ਆ, ਮੈਂ ਜੰਡ ਵਾਲੇ ਦੀ ਜਾਂਦਾ ਰਿਹਾ। ਠੀਕ ਹੈ ਨਾ ਜੀ? ਆਹ ਲਾਈਨ ਜਿਹੜੀ ਤੁਹਾਨੂੰ ਦੱਸ ਰਹੀ ਬਿਜਲੀ ਦੀ, ਇਹ ਜਿੱਥੇ ਸੀਗੀ ਉਹ ਰਾਹ 'ਚ ਆ ਗਈ। ਜਿਹੜੀ ਪ੍ਰਸ਼ਾਸਨ ਦੇ ਮਤਲਬ ਜਿਹੜਾ ਕਢਾਇਆ ਜਾਂ ਰਸਤਾ ਜਿਹੜਾ ਪ- ਨੇ, ਉਹ ਅਸੀਂ ਆਪ ਮਤਲਬ ਕਿਸੇ ਨੂੰ ਮੁਸੀਬਤ ਨਾ ਹੋਵੇ ਜਾਂ ਇਹਨਾਂ ਨੂੰ ਸਹਿਯੋਗ ਦਿੰਦੇ ਹੋਏ ਅਸੀਂ ਆਪ ਦਾ ਵੱਖਰਾ ਕਰਾਇਆ ਵੀ ਅਸੀਂ ਲਾਈਨ ਪਾਸੇ ਆਪ ਕਰਵਾਈ।
ਜੀ
ਆਪ ਕਰਾਈ।
ਠੀਕ ਹੈ ਨਾ ਜੀ? ਰਾਹ ਉੱਚਾ ਕਰਵਾਇਆ। ਹੁਣ ਸਾਰਾ ਰਾਹ ਤੁਹਾਨੂੰ ਤੁਸੀਂ ਦਿਸ ਹੀ ਰਿਹਾ, ਸਾਰਾ ਇਹਨਾਂ ਨੇ ਚੱਕ ਕੇ ਦੁਬਾਰਾ ਬਾਅਦ।
ਅੱਜ ਕਿੰਨੇ ਵਜੇ ਦੀ ਗੱਲ ਹੈ ਜਦੋਂ ਰਾਹ?
ਅੱਜ ਇਹ ਜੀ ਬਾਰਾਂ ਵਜੇ ਤਾਂ ਮੈਂ ਲੰਘਿਆ, ਉਦੋਂ ਕੁਝ ਨਹੀਂ ਸੀ।
ਇਹ ਬਾ ਇਹ ਇੱਕ ਵਜੇ ਦੀ ਗੱਲ, ਇੱਕ ਵਜੇ ਦੀ ਗੱਲ ਹੈ।
ਇਹ ਇੱਕ ਵਜੇ ਦੇ ਕਰੀਬ ਜਦੋਂ ਸਾਰੇ ਬੰਦੇ ਆਪਦੇ ਦਿਹਾੜੀਆਂ ਦੂੜੀਆਂ ਕਰਕੇ ਘਰੇ ਜਾਂਦੇ ਰਹਿੰਦੇ ਨੇ, ਸੌਂ ਜਾਂਦੇ ਆ,
ਹੂੰ
ਇੱਕ ਵਜੇ ਇੱਕ ਵਜੇ ਤੋਂ ਬਾਅਦ ਕਾਰਵਾਈ ਕੀਤੀ।
ਤੋਂ ਉਦੋਂ ਇਹਨਾਂ ਨੇ ਕਾਰਵਾਈ ਪਾਈ ਹੈ। ਫਿਰ ਅਸੀਂ ਆ ਕੇ ਇਹਨਾਂ ਨੂੰ, ਹਾਂਜੀ, ਸਾਨੂੰ ਤਾਂ ਜੀ ਇੱਕ ਸਵਾ ਇੱਕ ਵਜੇ ਫੋਨ ਆਇਆ।
ਤੁਹਾਨੂੰ ਕਦੋਂ ਪਤਾ ਲੱਗਿਆ ਫਿਰ?
ਆ ਸਾਰੇ ਬੰਦੇ ਜਿਹਨੇ ਖੜੇ ਆ, ਇਹਨਾਂ ਨੂੰ ਪਤਾ ਲੱਗਾ, ਸਾਰੇ ਇਕੱਠੇ ਹੋ ਗਏ। ਮੈਨੂੰ ਵੀ ਫੋਨ ਆਇਆ। ਅਸੀਂ ਇੱਥੇ ਆ ਕੇ ਇਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਭਾਈ ਇਸ ਤਰ੍ਹਾਂ ਨਾ ਕਰੋ, ਵੀ ਪੁਰਾਣੇ ਬਜ਼ੁਰਗਾਂ ਦੀ ਸਾਂਝ ਆਪਣੀ ਤੇ ਸਾਂਝ ਕਾਇਮ ਰੱਖੋ, ਵੀ ਸਾਨੂੰ ਤੰਗ ਨਾ ਕਰੋ।
ਜੀ।
ਤੁਸੀਂ ਭਰਾ ਲੜ ਪਏ, ਤੁਸੀਂ ਵਸੋ ਸਗੋਂ ਸਾਡੇ ਵੱਲ ਜਿਵੇਂ ਮਰਜ਼ੀ ਕਰੋ, ਠੀਕ ਹੈ ਨਾ ਜੀ, ਤੇ ਸਾਨੂੰ ਨਾ ਤੰਗ ਕਰੋ।
ਜੀ। ਤੇ ਹੁਣ ਪੁਲਿਸ ਨੂੰ ਕੋਈ ਸੂਚਨਾ ਦਿੱਤੀ ਫਿਰ ਤੁਸੀਂ?
ਪੁਲਿਸ ਆ ਸਾਰਾ ਪੁਲਿਸ ਕੋਲੇ ਵੀ ਗਿਆ ਸੀ, ਪੁਲਿਸ ਵੀ ਆ ਗਈ, ਉਹ ਕਹਿੰਦੇ ਤੁਸੀਂ ਆਦਾ ਰਾਹ ਚਾਲੂ ਰੱਖੋ ਜਿੱਥੋਂ ਦੀ ਹੈਗਾ।
ਜੀ।
ਉਹਨਾਂ ਤੇ ਇਹ ਕਹਿ ਕੇ ਚਲੇ ਗਏ।
ਹੁਣ ਬਣਾ ਰਹੇ ਹੋ ਫਿਰ ਰਸਤਾ?
ਰਸਤਾ ਤਾਂ ਹੁਣ ਅਸੀਂ ਲ- ਲੱਗੇ ਆ, ਮਾੜਾ ਮੋਟਾ ਕਾ ਵੱਟ ਪਾਈ ਹੈ,
ਬਣਾ ਰਹੇ ਹਾਂ। ਜੀ
ਪੱਟ ਪਾ ਕੇ ਭੰਮ ਬਣਾਵਾਂਗੇ।
ਆ ਵੱਟ ਪਾ ਕੇ ਫਿਰ ਹੁਣ ਇਹ- ਹੁਣ ਐਡੀ ਛੇਤੀ ਨਹੀਂ ਨਾ ਬਣਨਾ। ਉਦੋਂ ਚਾਰ ਦਿਨ ਚਾਰ ਦਿਨ ਲੱਗੇ ਸਾਡੇ ਟਰਾਲੀਆਂ 'ਤੇ, ਇਹਨੇ ਪਾਣੀ ਛੱਡਤਾ। ਹੁਣ ਨਾ ਇਹ ਤੇ ਟਰਾਲੀ ਵੱਢਦੀ ਆ, ਦੱਸੋ ਇਹ ਲੰਘਾਂ ਕਿੱਥੋਂ ਦੀ? ਹੁਣ ਉਹ ਆਖੂਗਾ ਵੀ ਮੇਰਾ ਰਸਤਾ ਹੈ, ਤੁਸੀਂ ਕਿਉਂ ਲੰਘਦੇ ਇੱਥੋਂ ਦੀ? ਹੁਣ ਉਹ ਡਾਂਗ ਖਿੱਚੂਗਾ, ਦੱਸੋ ਲੰਘੀਏ ਕਿੱਥੋਂ? ਤੁਸੀਂ ਆਪ ਸਿਆਣੇ ਜੇ। ਜਿਹਦਾ ਹੁਣ ਇਹਨੇ ਢਾਇਆ ਹੈ, ਉਹ ਹੁਣ ਆਦਾ ਮੈਂ ਥਾਣੇ ਬੈਠਾ ਜੀ, ਉਹ ਹੁਣ ਉੱਥੋਂ ਸਾਨੂੰ ਰੋਕੂਗਾ।
ਲੈ ਲੈ ਕੇ ਆਉਣਾ ਜੀ।
ਜਿਹੜਾ ਸਾਡਾ ਸਰਕਾਰੀ ਰਸਤਾ ਹੈ ਉੱਥੋਂ ਦੀ ਸਾਡਾ ਹੁਣ ਲੰਘਣਾ, ਦੱਸੋ ਇੱਥੋਂ ਦੀ ਕੋਈ ਮੋਟਰਸਾਈਕਲ ਲੰਘ ਸਕਦਾ ਜਾਂ ਕੋਈ ਕਾਰ ਲੰਘ ਸਕਦੀ? ਇਹਨੇ ਢਾਤਾ।
ਤੇ ਥਾਣੇ ਕਿਉਂ ਬੈਠਾ ਉਹ? ਪੁਲਿਸ ਲੈ ਗਈ ਸੀ?
ਹਾਂਜੀ, ਉਹ ਪਤਾ ਨਹੀਂ, ਉਹ ਹੁਣ ਪਤਾ- ਤਕੜੇ ਜ਼ਿਮੀਂਦਾਰ ਆ ਜੀ, ਉਹ ਕਹਿੰਦੇ ਸਾਡੀ ਚੱਲਦੀ, ਅਸੀਂ ਪਤਾ ਨਹੀਂ ਕੀ ਚੀਜ਼ ਹੈ। ਅਸੀਂ ਤਾਂ ਹੁਣ ਮੰਨ ਲਓ ਆ, ਹਿਸਾਬ ਕਿਤਾਬ ਨਾਲ ਚੱਲਣਾ ਨਾ ਜੀ।
ਕਿਹੜੇ ਪਿੰਡ ਦਾ ਮਾਮਲਾ ਹੈ ਜੀ ਇਹ?
ਇਹ ਪਿੰਡ ਸੁਰੇਸ਼ ਵਾਲਾ ਜੀ।
ਸਰੇਸਵਾ ਸੈਣੀ ਹੈ ਜੀ।
ਸਾਡੇ ਸਾਰੇ ਪਿੰਡ ਦੇ ਜਿੰਨੇ ਆ ਨਾ ਜੀ, ਦੋ ਪੱਤੀਆਂ, ਇੱਕ ਪੱਤੀ ਦੀ ਸਾਰੇ ਪਿੰਡ ਦੀ ਇੱਧਰ ਪੈਲੀ ਹੈ।
ਇੱਥੇ ਪਈ ਹੈ ਵੀਹ ਘਰਾਂ ਦੀ ਹੈ।
ਕਿਸੇ ਦੀ ਭਾਵੇਂ ਕਿੱਲਾ ਹੋਵੇ, ਕਿਸੇ ਦੀ ਪੰਜ ਕਿੱਲੇ ਹੋਵੇ। ਹਾਂ, ਇਹ ਪੱਤੀ ਦੇ ਸਾਰੇ ਦੀ ਪੈਲੀ ਹੈ, ਜੰਡ ਵਾਲੇ ਤੱਕ ਦੇ ਹੈ।
ਠੀਕ ਹੈ ਜੀ। ਕੀ ਕਹੋਗੇ, ਕੀ ਮਸਲਾ ਕੀ ਹੈ ਜੀ ਇਹ ਸਾਰਾ?
ਇਹ ਮਸਲਾ ਜੀ ਪਿਛਲੇ ਸਾਲ ਇਹ ਰਸਤਾ ਕਢਵਾਇਆ ਗਿਆ ਸੀਗਾ ਪਿੰਡ ਦੀ ਪੰਚਾਇਤ ਵੱਲੋਂ ਤੇ ਮੋਹਤਵਾਰ ਬੰਦਿਆਂ ਵੱਲੋਂ। ਸਰਕਾਰ ਨੇ, ਡੀਸੀ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ ਦਖਲ ਦੇ ਕੇ ਇਹ ਰਸਤਾ ਬਣਵਾਇਆ ਸੀ। ਜਿੱਥੇ ਕਾਗਜ਼ਾਂ ਦੇ ਵਿੱਚ ਰਸਤਾ ਹੈਗਾ, ਨਕਸ਼ੇ ਦੇ ਵਿੱਚ, ਉਸੇ ਜਗ੍ਹਾ ਤੇ ਰਸਤਾ ਬਣਵਾਇਆ ਸੀ। ਜਿਹੜਾ ਉਹ ਪਰਲੇ ਪਾਸੇ ਤੁਸੀਂ ਰਸਤਾ ਵੇਖ ਰਹੇ ਹੋ, ਉਹ ਆਰਜੀ ਰਸਤਾ ਸੀ।
ਜੀ।
ਉਹ ਦੋਵਾਂ ਭਰਾਵਾਂ ਨੇ ਲੜਾਈ ਦੇ ਵਿੱਚ ਬੰਦ ਕਰਤਾ। ਪੰਚਾਇਤ ਨੇ ਇਹ ਰਸਤਾ ਬਣਵਾਇਆ, ਅੱਸੀ ਨੱਬੇ ਹਜ਼ਾਰ ਰੁਪਈਆ ਲਾ ਕੇ ਆ ਲੈਣ ਵੀ ਪਾਸੇ ਕਰਵਾਈ।
ਹੂੰ
ਪਰ ਅੱਜ ਉਹਨਾਂ ਨੇ ਅਚਨਚੇਤ ਆ ਕੇ ਦੁਪਹਿਰੇ ਇਹ ਰਸਤਾ ਵਾਹਤਾ, ਮਿੱਟੀ ਪਾਸੇ ਖੁਰਦ-ਬੁਰਦ ਕਰਕੇ ਵਿੱਚ ਪਾਣੀ ਛੱਡਤਾ।
ਜੀ।
ਤੇ ਅਸੀਂ ਪ੍ਰਸ਼ਾਸਨ ਕੋਲੇ ਵੀ, ਐਸਐਚਓ ਸਾਹਿਬ ਕੋਲੇ ਵੀ ਜਾ ਕੇ ਆਏ ਆਂ ਵੀ ਕੋਈ ਕਾਰਵਾਈ ਕਰੋ। ਤਹਿਸੀਲਦਾਰ ਸਾਹਿਬ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ ਵੀ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ, ਤੁਹਾਡੀ ਯੂਨੀਅਨ ਦਾ ਫਿਰ ਕੀ ਸਟੈਂਡ ਰਹੇਗਾ ਜੀ?
ਸਾਡਾ ਤਾਂ ਅਸੀਂ ਤਾਂ ਜਿਹੜਾ ਬੰਦਾ ਸਹੀ ਆ ਉਹਦੇ ਨਾਲ ਖੜਨਾ ਹੈ ਜੀ।
ਜੀ
ਅਸੀਂ ਤਾਂ ਪਿੰਡ ਦੇ ਨਾਲ ਖੜੇ ਆਂ। ਜੇ ਪ੍ਰਸ਼ਾਸਨ ਸਖਤ ਤੋਂ ਸਖਤ ਕਾਰਵਾਈ ਨਹੀਂ ਕਰਦਾ, ਅਸੀਂ ਪੁਲ ਵੀ ਜਾਮ ਕਰਾਂਗੇ, ਰੋਡ ਵੀ ਜਾਮ ਕਰਾਂਗੇ, ਜਿੰਨਾ ਸਾਡੇ ਤੋਂ ਸੰਘਰਸ਼ ਹੋਇਆ ਓਨਾ ਕਰਾਂਗੇ ਜੀ।
ਕਿੰਨੀ ਚੌੜਾਈ ਕਿੰਨੀ ਹੈ ਰਸਤੇ ਜਿਹੜਾ ਵਾਇਆ?
ਇਹ ਜੀ ਸਾਢੇ ਸਾਢੇ ਸੋਲਾਂ ਫੁੱਟ ਜੀ।
ਸਾਢੇ ਸੋਲਾਂ ਫੁੱਟ ਆ ਜੀ।
ਤੇ ਜਿਹੜਾ ਉਹ ਪੱਕਾ ਰਸਤਾ ਚੱਲਾ, ਉਹ ਕਿਹੜਾ ਹੈ ਰਸਤਾ ਜੀ?
ਉਹ ਤਾਂ ਰਸਤਾ ਜੀ ਪਹਿਲਾਂ ਆਰਜੀ ਹੈ ਜੀ।
ਉਹ ਰਸਤਾ ਇਹਨਾਂ ਦੀ ਜ਼ਮੀਨ ਆਈ, ਉਹ ਤਾਂ ਜ਼ਮੀਨ ਦੇ ਵਿੱਚ ਛੱਡਿਆ ਹੋਇਆ, ਆਪਦੀ
ਜ਼ਮੀਨ ਦੇ ਵਿੱਚ
ਹਾਂਜੀ, ਉਹਦਾ ਆਰਜੀ ਰਸਤਾ ਆਪਦੇ ਖੇਤ ਨੂੰ ਜਾਂਦਾ ਉਹਨਾਂ ਦੇ।
ਜ਼ਮੀਨ ਦੇ ਵਿੱਚ।
ਨਿੱਜੀ ਰਸਤਾ ਹੈ।
ਇਹਨਾਂ ਦੀਆਂ ਢਾਣੀਆਂ ਹੈਗੀਆਂ ਜੀ, ਆਪਦੀਆਂ
ਜਿਹੜਾ ਸਹੀ ਰਸਤਾ ਇਹ ਹੈ ਜੀ ਕਾਗਜ਼ਾਂ 'ਚ।
ਹੁਣ ਮੰਗ ਕੀ ਕਰਦੇ ਹੋ ਜੀ?
ਢਾਣੀ ਢਾਣੀ ਪਾਈ ਇਹਨਾਂ ਦੀ,
ਮੰਗ ਇਹ ਕਰਦੇ ਵੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਰਸਤਾ ਬਣਾ ਕੇ ਦੇਣ।
ਬਣਾ ਕੇ ਦੇਣ,
ਹੁਣ ਤਾਂ ਅਸੀਂ ਮਿੱਟੀ ਪਾ ਰਹੇ ਹਾਂ, ਪਰ ਜਿਵੇਂ ਢਾਇਆ ਉਵੇਂ ਹੀ ਇਹ ਰਸਤਾ ਬਣਾ ਕੇ ਦੇਣ।
ਉਵੇਂ ਬਣਾ ਕੇ ਦੇਣ ਜੀ।
ਇਹ ਸਾਨੂੰ ਬਣਾ ਕੇ ਦੇਣ ਹੁਣ ਅਸੀਂ ਵਾਰ-ਵਾਰ।
ਢਾਣ ਤੋਂ ਪਹਿਲਾਂ ਤੁਹਾਨੂੰ ਦੱਸਿਆ ਨਹੀਂ ਇਹਨਾਂ ਨੇ?
ਨਾ ਕਿਸੇ ਨੂੰ ਨਹੀਂ ਦੱਸਿਆ ਜੀ ਢਾਣ ਤੋਂ ਪਹਿਲਾਂ, ਨਾ ਸਾਨੂੰ ਦੱਸਿਆ, ਨਾ ਸਾਨੂੰ ਪਤਾ ਹੀ ਸੀ ਵੀ ਇਹਨਾਂ ਨੇ ਢਾਉਣਾ ਹੈ, ਕਿਉਂਕਿ ਪੰਚਾਇਤ ਨੇ ਇੰਨਾ ਮਜਬੂਰ ਹੋ ਕੇ ਪੈਸੇ ਇਕੱਠੇ ਕਰਕੇ ਤਾਂ ਕਿਹੜਾ ਸਰਕਾਰ ਨੇ ਬਣਾ ਕੇ ਦਿੱਤਾ ਹੈ।
ਅਸੀਂ ਇਸੇ ਟਾਈਮ 'ਚ ਰਹਿੰਦੇ, ਸਾਨੂੰ ਨਹੀਂ ਦੱਸਿਆ।
ਲੋਕਾਂ ਨੇ ਪੈਸੇ ਇਕੱਠੇ ਕਰਕੇ ਮਿੱਟੀ ਪਾ ਕੇ ਰਸਤਾ ਬਣਵਾਇਆ ਸੀ।
ਹੁਣ ਤੁਹਾਡੀ ਯੂਨੀਅਨ ਦਾ ਕੀ ਸਟੈਂਡ ਰਹੇਗਾ ਜੀ?
ਸਾਡੀ ਯੂਨੀਅਨ ਦਾ ਸਟੈਂਡ ਹੈ ਵੀ ਜੇ ਇਹਨਾਂ ਨਾਲ ਇਨਸਾਫ ਨਹੀਂ ਹੁੰਦਾ ਤਾਂ ਅਸੀਂ ਅੱਗੇ ਸੰਘਰਸ਼ ਕਰਾਂਗੇ, ਕਰੜਾ ਸੰਘਰਸ਼ ਜੀ।
ਠੀਕ ਹੈ।
ਪ੍ਰਧਾਨ ਜੀ, ਕੀ ਕਹੋਗੇ ਜਿਹੜਾ ਇੱਥੇ ਰਸਤਾ ਵਾਇਆ ਗਿਆ ਹੈ?
ਮੈਂ ਇੱਥੇ ਪਿੰਡ ਦੇ ਕਾਫੀ ਸਾਥੀਆਂ ਨੇ ਫੋਨ ਕੀਤਾ ਸੀ, ਇੱਥੇ ਆਏ ਹਾਂ ਔਰ ਮੈਂ ਇਹਨਾਂ ਦੇ ਨਾਲ ਥਾਣੇ ਵੀ ਗਿਆ ਸੀ। ਐਸਐਚਓ ਸਾਹਿਬ ਨੂੰ ਉੱਥੇ ਸਾਰੀ ਕਹਾਣੀ ਦੱਸੀ ਹੈ। ਇੱਥੇ ਸਾਡੀ ਵੀ ਅੱਗੇ ਜ਼ਮੀਨ ਪੈਂਦੀ ਹੈ ਤੇ ਇਹ ਜਿਹੜੀ ਸੜਕ ਹੈਗੀ, ਪਿਛਲੇ ਸਾਲ ਤੇ ਹੁਣ ਤੇਰਾਂ ਮਹੀਨੇ ਹੋ ਗਏ ਸੜਕ ਨੂੰ ਚਲਦੀ ਨੂੰ। ਇਹ ਪਹਿਲਾਂ ਟੈਂਪਰੇਰੀ ਤੌਰ ਤੇ ਸੀ, ਜਦੋਂ ਇਹਨਾਂ ਨੇ ਰਸਤਾ ਦੋਨਾਂ ਭਰਾਵਾਂ ਨੇ ਬੰਦ ਕਰਤਾ, ਉਸ ਤੋਂ ਬਾਅਦ ਇਹਨਾਂ ਨੇ ਸੱਤਰ ਅੱਸੀ ਹਜ਼ਾਰ ਰੁਪਇਆ ਸਾਰੇ ਲੋਕਾਂ ਨੇ ਇਕੱਠਾ ਕਰਕੇ ਲਾਈਨ ਸਾਈਡ ਤੇ ਕਰਾਈ। ਉਸ ਤੋਂ ਬਾਅਦ ਮਿੱਟੀ ਪਵਾਈ। ਚਾਰ ਦਿਨ ਰਸਤਾ ਬੰਦ ਹੋ ਕੇ, ਚਾਰ ਦਿਨ ਪੱਚੀ ਤੀਹ ਘਰਾਂ ਦੀ ਅੱਗੇ ਜ਼ਮੀਨ ਪੈਂਦੀ ਹੈ, ਸਾਰਿਆਂ ਨੇ ਮਿਹਨਤ ਕਰਕੇ ਕਰਾਇਆ ਹੈ। ਅੱਜ ਇਹ ਤਾਂ ਇਹਨਾਂ ਦੀ ਫਿਰ ਗੁੰਡਾਗਰਦੀ ਹੋਈ, ਜਦੋਂ ਜੀ ਕਰੇ ਕੋਈ ਰਸਤਾ ਬੰਦ ਕਰ ਦੋ, ਜਦੋਂ ਜੀ ਕਰੇ ਕਿਸੇ ਦਾ ਸਰਕਾਰੀ ਰਸਤੇ ਨੂੰ ਵਾਹਤਾ ਜਾਵੇ। ਤੇ ਮੈਂ ਪ੍ਰਸ਼- ਇਸ ਗੱਲ ਦੀ ਮੰਗ ਕਰਦਾ ਕਿ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਪਰਚਾ ਦਰਜ ਕੀਤਾ ਜਾਵੇ ਇਹਦੇ ਖਿਲਾਫ। ਸਰ ਇਹ ਲੰਬਾਈ ਮੇਰੇ ਖਿਆਲ ਦੇ ਵਿੱਚ ਕਰੀਬ ਤਿੰਨ ਏਕੜ ਜ਼ਮੀਨ ਹੈ।
ਕਿੰਨੀ ਲੰਬਾਈ ਹੈ ਜੀ ਰਸਤੇ?
ਤਿੰਨ ਏਕੜ ਰਸਤਾ ਇਹਨਾਂ ਨੇ ਵਾਹਤਾ ਹੈ ਤੇ ਇਹ ਢਾਣੀ ਹੈ, ਉਹ ਉਹ- ਉਹਨੂੰ ਵੀ ਰਸਤਾ ਜਾਂਦਾ ਹੈ ਤੇ ਕਿਸੇ ਨੂੰ ਕੋਈ ਸੂਚਨਾ ਨਹੀਂ ਤੇ ਇਹਨਾਂ ਨੇ ਹਟਾਇਆ, ਬਹੁਤ ਮਾੜਾ ਕੀਤਾ।
ਸਰਕਾਰ ਤੁਹਾਡੀ ਹੁਣ ਕੀ ਐਕਸ਼ਨ ਹੈ?
ਸਖਤ ਕਾਰਵਾਈ ਕਰਵਾਵਾਂਗੇ ਇਹਨਾਂ ਤੇ। ਇਹਨਾਂ ਨੇ ਬੁਲਾਇਆ, ਥਾਣੇ ਚੱਲੇ ਆ ਸਾਰੇ ਅਸੀਂ, ਉੱਥੇ ਕਰਾਂਗੇ ਐਸਐਚਓ ਸਾਹਿਬ ਨਾਲ ਗੱਲ ਕਰਕੇ ਇਹਦੇ ਤੇ ਕਾਰਵਾਈ ਹੋਵੇ।
ਇਹ ਕਿੰਨੇ ਕਿਸਾਨਾਂ ਦੀ ਅੱਗੇ ਜ਼ਮੀਨ ਲੱਗਦੀ ਹੈ ਜੀ?
ਵੀਹ ਪੱਚੀ ਘਰਾਂ ਦੀ ਅੱਗੇ ਜ਼ਮੀਨ।
ਜੀ।
ਕਿੰਨੇ ਕਿੱਲੇ ਮੰਨ ਸਕਦੇ ਆ ਅੱਗੇ ਲੱਗਦੀ ਜਿਹੜੀ ਇਸ ਰਸਤੇ ਨੂੰ, ਇਸ ਰਸਤੇ ਨੂੰ ਜਿਹੜਾ ਵਾਹਿਆ ਗਿਆ ਜੀ?
ਤਿੰਨ ਸੌ ਕਿੱਲਾ ਦੇ ਕਰੀਬ ਹੈ ਇਸ ਰਸਤੇ। ਹਾਂਜੀ ਹਾਂਜੀ।